ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਨ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਮੈਨੂੰ ਇਸ ਕਾਬਲ ਸਮਝਿਆ ਔਰ ਮੈਨੂੰ ਅਟਾਰੀ ਹਲਕੇ ਦੀ ਕੋਆਰਡੀਨੇਟਰ ਨਿਯੁਕਤ ਕੀਤਾ। ਮੈਂ ਹਲਕੇ ਦੇ ਹਰ ਵੋਟਰ ਦੇ ਘਰ ਘਰ ਜਾ ਕੇ ਉਹਨਾਂ ਨੂੰ ਪਾਰਟੀ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗਾ, ਤਾਂ ਜੋ ਜਿਹੜਾ ਵੀ ਕੈਂਡੀਡੇਟ ਪਾਰਟੀ ਅਟਾਰੀ ਹਲਕੇ ਦੀ ਦੇਗੀ, ਉਹਨੂੰ ਬਹੁਤ ਤਗੜੀਆਂ ਵੋਟਾਂ ਨਾਲ ਜਿੱਤ ਪ੍ਰਾਪਤ ਕਰਾਵਾਂਗੇ, ਤਾਂ ਜੋ ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਆ ਆਉਣ ਵਾਲੇ ਸਮੇਂ 'ਚ ਬਣੇ ਔਰ ਮੁੱਖ ਮੰਤਰੀ ਕਾਂਗਰਸ ਪਾਰਟੀ ਦਾ ਹੀ ਇਹ ਚੱਲ ਸਕਦਾ, ਕਿਉਂਕਿ ਪਾਰਟੀ ਦੇ ਵਿੱਚ ਜਿਹੜੇ ਵੀ ਕੋਆਰਡੀਨੇਟਰ ਨਿਯੁਕਤ ਕੀਤੇ ਆ, ਸਾਰੇ ਨੌਜਵਾਨ ਮਿਹਨਤੀ ਨੇ ਔਰ ਜ਼ਮੀਨ ਨਾਲ ਜੁੜੇ ਆ। ਰਾਜਾ ਵੜਿੰਗ ਜੀ ਦੀ ਸੋਚ ਹੈ ਕਿ ਇਸ ਵਾਰ ਉਹ ਹਰ ਵਰਕਰਾਂ ਨੂੰ ਮਾਨ ਸਨਮਾਨ ਦੇਣਾ ਜਿਨ੍ਹਾਂ ਨੂੰ ਕਦੀ ਕਿਸੇ ਨੇ ਪੁੱਛਿਆ ਨਹੀਂ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਖਾਸ ਕਰਕੇ ਅਟਾਰੀ ਹਲਕੇ ਦੇ ਵੋਟਰਾਂ ਦਾ ਧੰਨਵਾਦੀ ਹਾਂ, ਬਲਾਕ ਪ੍ਰਧਾਨਾਂ ਦਾ ਧੰਨਵਾਦੀ ਹਾਂ ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਰਪ੍ਰਤਾਪ ਅਜਨਾਲਾ ਜੀ ਦਾ, ਉਹਨਾਂ ਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਬਹੁਤ ਸਹਿਯੋਗ ਦੇ ਕੇ ਮੈਨੂੰ ਇਹ ਮਾਣ ਬਖਸ਼ਿਆ। ਸੋ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀ ਨੀਤੀਆਂ ਨੂੰ ਘਰ ਘਰ ਪਹੁੰਚਾ ਕੇ ਪਾਰਟੀ ਦਾ ਝੰਡਾ ਬੁਲੰਦ ਕਰਾਂਗਾ। ਦੇਖੋ ਜੀ, ਕਾਂਗਰਸ ਕਦੀ ਵੀ ਡਾਊਨ ਹੋਈ? ਕਾਂਗਰਸ ਦਾ ਵਰਕਰ ਅੱਜ ਵੀ ਤਗੜਾ। ਕੁਝ ਨੀਤੀਆਂ ਸਾਡੇ ਬੰਦਿਆਂ ਦੀਆਂ ਹੈਗੀਆਂ, ਜਿਨ੍ਹਾਂ ਕਰਕੇ ਪਾਰਟੀ ਦਾ ਨੁਕਸਾਨ ਹੋਇਆ। ਅੱਜ ਵੀ ਮੈਂ ਤੁਹਾਨੂੰ ਦਾਅਵਾ ਕਰਦਾ ਕਿ ਤਗੜਾ ਕੋਈ ਵੀ ਸਾਡਾ ਲੀਡਰ ਆ, ਉਹ ਪਾਰਟੀ ਦੀ ਬਾਗਡੋਰ ਸਾਂਭੇ। ਅਸੀਂ ਦਾਅਵਾ ਕਰਦੇ ਹਾਂ, ਪਾਰਟੀ ਹਾਈ ਕਮਾਨ, ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਬਹੁਤ ਤਗੜੇ ਪ੍ਰਧਾਨ ਨੇ ਔਰ ਜੁਝਾਰੂ ਨੇ। ਸੋ ਉਹਨਾਂ ਦੇ ਦਿਸ਼ਾ ਨਿਰਦੇਸ਼, ਮੈਂ ਤਾਂ ਪ੍ਰੋਮਿਸ ਕਰਦਾ ਇਲਾਕਾ ਨਿਵਾਸੀਆਂ ਦਾ, ਅਟਾਰੀ ਦਿਆਂ ਨਾਲ, ਕਿ ਉਹਨਾਂ ਨੇ ਜਿਹੜੀ ਵੀ ਕੋਈ ਡਿਊਟੀ ਮੇਰੀ ਉਹਨਾਂ ਲਾਉਣਗੇ, ਜਿੱਥੇ ਵੀ ਮੈਨੂੰ ਬੁਲਾਉਣਗੇ, ਮੈਂ ਹਾਜ਼ਰ ਹੋਵਾਂਗਾ ਔਰ ਉਹਨਾਂ ਦੇ ਦੁੱਖ ਸੁੱਖ ਦਾ ਮੈਂ ਭਾਈਵਾਲ ਬਣਾਂਗਾ। ਜਿੰਨੇ ਬਲਾਕ ਪ੍ਰਧਾਨ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂਗਾ ਕਿ ਤਗੜੇ ਹੋ ਕੇ ਉਹ ਵੀ ਪਾਰਟੀ ਦੀ ਨੀਤੀਆਂ ਨੂੰ ਮੇਰੇ ਨਾਲ ਲੱਗ ਕੇ ਘਰ ਘਰ ਪਹੁੰਚਾਉਣ, ਕਿਉਂਕਿ ਜਿਹੜੀ ਡਿਊਟੀ ਆ ਪਾਰਟੀ ਨੇ ਲਾਈ ਆ, ਅਸੀਂ ਤਨੋਂ ਮਨੋਂ ਤੇ ਧਨੋਂ ਉਸ ਡਿਊਟੀ ਨੂੰ ਨਿਭਾਈਏ। ਜਿੰਨੇ ਸਰਪੰਚ ਆ, ਮੈਂਬਰ ਨੇ, ਮੈਂ ਉਹਨਾਂ ਦੇ ਘਰ ਘਰ ਜਾ ਕੇ ਸਾਰਿਆਂ ਨੂੰ ਪਾਰਟੀ ਨਾਲ ਜੋੜਾਂਗਾ ਔਰ ਉਹਨਾਂ ਦੀ ਸਹਿਮਤੀ ਨਾਲ ਹੀ ਤਗੜੇ ਹੋ ਕੇ ਹਰ ਪਿੰਡ ਦੇ ਵਿੱਚ ਜਿਹੜੀਆਂ ਕਮੇਟੀਆਂ ਬਣਾਵਾਂਗੇ, ਉਹ ਉੱਥੋਂ ਦੇ ਹੀ ਵਰਕਰ ਹੋਣਗੇ, ਤਾਂ ਕਿ ਕੋਈ ਬੰਦਾ ਉਹਨਾਂ ਦੇ ਕੰਮ 'ਚ ਦਖਲਅੰਦਾਜ਼ੀ ਨਾ ਕਰ ਸਕੇ। ਬੂਥ ਕਮੇਟੀਆਂ ਵੀ ਬਣਨੀਆਂ, ਬਲਾਕ ਪ੍ਰਧਾਨਾਂ ਦੇ ਨਾਲ ਵਾਰਡ ਪ੍ਰਧਾਨ ਵੀ ਬਣਾਉਣੇ ਆ। ਸੋ ਜਿੰਨੀਆਂ ਵੀ ਕਮੇਟੀਆਂ ਬਣਨੀਆਂ ਪਾਰਟੀ ਹਾਈ ਕਮਾਨ ਦੇ ਹੁਕਮਾਂ ਨਾਲ, ਉਹ ਪਿੰਡਾਂ ਦੇ ਸਰਪੰਚਾਂ ਦੇ ਸਹਿਯੋਗ ਨਾਲ ਹੀ ਬਣਨਗੀਆਂ।